ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਦਾਰ ਜੁਗਰਾਜ ਸਿੰਘ ਦੇ ਗ੍ਰਹਿ ਵਿਖੇ ਸ਼ੇਰਗੜ੍ਹ, ਨਾਲ ਹੀ ਖਨੌਰੀ ਬਾਰਡਰ ਤੇ ਪੈਂਦਾ, ਜਿਹੜੇ ਵੱਡੀ ਸੇਵਾ ਦਾ ਰੋਲ ਨਿਭਾ ਰਹੇ, ਲੰਗਰ ਆਦਿ ਔਰ ਦਿਨ ਰਾਤ ਸੇਵਾ ਕਰ ਰਹੇ, ਆਪਣੇ ਜ਼ਿਲ੍ਹੇ ਦੇ ਪ੍ਰਧਾਨ ਵੀ ਪਾਤੜਾਂ ਤੋਂ, ਔਰ ਉਹਨਾਂ ਦੇ ਗ੍ਰਹਿ ਵਿਖੇ ਬੈਠੇ ਹਾਂ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਮੋਰਚੇ ਵੱਲੋਂ ਅਤੇ ਭਾਰਤ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਜੋ ਲਗਾਤਾਰ ਨਵਰੀਤ ਨੂੰ ਪ੍ਰਸ਼ਾਸਨ ਨੇ ਗ੍ਰਿਫਤਾਰ ਕੀਤਾ ਹੋਇਆ ਸੀਗਾ ਔਰ ਉਹ ਧਰਨਾ ਜਿਹੜਾ ਅੰਬਾਲੇ ਦੇ ਐਸਪੀ ਦਫ਼ਤਰ ਜਿਹੜਾ ਆਪਾਂ ਉਲੀਕਿਆ ਸੀ 17 ਅਤੇ 18 ਦਾ, ਔਰ ਵੱਡੇ ਪੱਧਰ ਤੇ ਪੂਰੇ ਪੰਜਾਬ 'ਚ, ਪੂਰੇ ਹਰਿਆਣੇ 'ਚ ਆਦਿ ਜਿਹੜਾ ਵਾ ਡਿਊਟੀਆਂ ਲੱਗੀਆਂ ਸੀ ਲੀਡਰਾਂ ਦੀਆਂ, ਆਗੂਆਂ ਦੀਆਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ। ਔਰ 17-18 ਦਾ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ ਸੀ, ਔਰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਭਾਰਤ ਵਾਸੀਆਂ ਦਾ, ਸਾਰਿਆਂ ਦਾ, ਜਨਤਕ ਲੋਕਾਂ ਦਾ, ਕਿ ਜਿਨ੍ਹਾਂ ਨੇ ਵੱਡੀ ਇਹ ਚਿੰਤਾ ਦਾ ਵਿਸ਼ਾ ਬਣਿਆ ਸੀ ਕਿ ਨਵਰੀਤ ਨੂੰ ਜਿਹੜਾ ਰਿਹਾਅ ਕਰਾਉਣਾ ਜ਼ਰੂਰੀ ਆ। ਉਹ ਰਾਤ ਨਵਰੀਤ ਜਲਬੇੜਾ ਆਪਣਾ ਜਿਹੜਾ ਵਾ ਨੌਜਵਾਨ ਸਾਥੀ, ਉਹ ਰਿਹਾਅ ਹੋ ਚੁੱਕਾ ਵਾ। ਔਰ ਇਹ ਤੁਹਾਡਾ ਸਾਰਿਆਂ ਦਾ, ਸੰਘਰਸ਼ੀਲ ਜਥੇਬੰਦੀਆਂ ਦਾ ਔਰ ਸੰਘਰਸ਼ੀਲ ਯੋਧਿਆਂ ਜਰਨੈਲਾਂ ਦਾ ਸਦਕਾ ਵਾ ਕਿ ਜਿਹੜਾ ਤੁਸੀਂ ਵੱਡਾ ਪ੍ਰੈਸ਼ਰ ਪਾ ਕੇ ਔਰ ਨਵਦੀਪ ਸਿੰਘ ਜਲਬੇੜਾ ਨੂੰ ਜਿਹੜਾ ਵਾ ਜੇਲ੍ਹ ਤੋਂ ਆਜ਼ਾਦ ਕਰਵਾ ਦਿੱਤਾ, ਔਰ ਤਾਂ ਕਿ ਉਹ ਜਥੇਬੰਦੀਆਂ ਦੇ ਵਿੱਚ ਸੇਵਾ ਨਿਭਾਉਣ ਦੀ ਫੇਰ ਆਪਦੀ ਡਿਊਟੀ ਸੰਭਾਲੇ। ਔਰ ਅਸੀਂ ਧੰਨਵਾਦ ਕਰਦੇ ਹਾਂ ਸਾਰੇ ਹੀ ਕਿਸਾਨ ਮਜ਼ਦੂਰ ਮੋਰਚੇ ਦਾ ਔਰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਖਨੌਰੀ ਬਾਰਡਰ ਤੋਂ ਪਿੰਡ ਸ਼ੇਰਗੜ੍ਹ ਸਰਦਾਰ ਜੁਗਰਾਜ ਸਿੰਘ ਦੇ ਗ੍ਰਹਿ ਵਿਖੇ ਤੋਂ ਅਸੀਂ ਜਿਹੜੇ ਸਾਰੇ ਕਿਸਾਨਾਂ ਦਾ ਧੰਨਵਾਦ ਕਰਦੇ ਹਾਂ ਕਿ ਬਹੁਤ ਬਹੁਤ ਤਹਿ ਦਿਲੋਂ ਤੁਹਾਡਾ ਧੰਨਵਾਦ ਕਿ ਜਿਨ੍ਹਾਂ ਨੇ ਸਾਰਾ ਕੁਝ ਕੰਮ ਧੰਦਾ ਛੱਡ ਕੇ ਆਪਣੀਆਂ ਬੱਸਾਂ, ਮੋਟਰਾਂ ਔਰ ਗੱਡੀਆਂ, ਜੋ ਵੀ ਜਿੱਦਾਂ ਦਾ ਸਿਸਟਮ ਬਣਾਇਆ ਸੀ ਔਰ ਉਹਦੇ ਸਦਕੇ ਨਾਲ ਉਹ ਰਿਹਾਅ ਹੋ ਚੁੱਕਾ। ਔਰ ਤੁਸੀਂ ਹੁਣ ਆਪੋ ਆਪਣੇ ਕੰਮਾਂ ਨੂੰ, ਬਾਕੀ ਜਿੱਥੇ ਜਿੱਥੇ ਤੁਹਾਡੀਆਂ ਡਿਊਟੀਆਂ, ਉਹ ਡਿਊਟੀਆਂ ਸੰਭਾਲੋ। ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।